ਤਰਨਤਾਰਨ ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ ਹੈ ਗੈਂਗਸਟਰ ਜੱਗੂ ਭਗਵਾਨਪੁਰੀਆ ਅਤੇ ਅਮਰਿਤਪਾਲ ਬਾਠ ਦੇ ਨਾਲ ਜੁੜੇ ਪੰਜ ਗੈਂਗਸਟਰਾਂ ਨੂੰ ਕਾਬੂ ਕਰਕੇ ਇਹਨਾਂ ਦੇ ਕੋਲੋਂ ਚਾਰ ਪਿਸਤੌਲ ਅਤੇ ਵੱਡੀ ਗਿਣਤੀ ਦੇ ਵਿੱਚ ਗੋਲੀ ਸਿੱਕਾ ਬਰਾਮਦ ਕੀਤਾ ਹੈ ਤਰਨਤਾਰਨ ਦੇ ਐਸਐਸਪੀ ਅਭਿਮਨੂ ਰਾਣਾ ਨੇ ਦੱਸਿਆ ਹੈ ਕਿ ਵਿਦੇਸ਼ ਦੇ ਵਿੱਚ ਬੈਠਾ ਅਮਰਿਤਪਾਲ ਸਿੰਘ ਬਾਠ ਇਹਨਾਂ ਨੂੰ ਆਪਣੇ ਇਸ਼ਾਰੇ ਤੇ ਕੰਮ ਕਰਵਾ ਰਿਆ ਸੀ ਚੁਬਾਲ ਇਲਾਕੇ ਦੇ ਵਿੱਚ ਟਾਰਗੇਟ ਕਿਲਿੰਗ ਨੂੰ ਅੰਜਾਮ ਦੇਣਾ ਸੀ ਇਹਨਾਂ ਗੈਂਗਸਟਰ ਨੇ ਪਰ ਵਾਰਦਾਤ ਤੋਂ ਪਹਿਲਾਂ ਹੀ ਇਹਨਾਂ ਨੂੰ ਕਾਬੂ ਕਰ ਲਿਆ ਗਿਆ ਹੈ ਸਰ ਅੱਜ ਅ ਅ ਜਨਰਲ ਪ੍ਰੈਸ ਕਾਨਫਰੰਸ ਕਿਸ਼ ਵਿਜਿਟ ਰੱਖੀ ਹੋਈ ਹੈ ਮਾਨਯੋਗ ਸੀਐਮ ਸਾਹਿਬ ਸਾਡੇ ਮਾਨਯੋਗ ਡੀਜੀਪੀ ਸਾਹਿਬ ਡੀਆਈਜੀ ਫਿਰੋਜਪੁਰ ਰੇਂਜ ਇਹਨਾਂ ਦੇ ਦਿਸ਼ਾ ਨਿਰਦੇਸ਼ ਅਨੁਸਾਰ ਤਰੰਤਾਂ ਪੁਲਿਸ ਨੇ ਜਿਹੜਾ ਗੈਂਗਸਟਰ ਦੇ ਗੈਂਗਸਟਰਸ ਤੇ ਗੈਂਗਸਟਰ ਵਾਰਦੇ ਖਿਲਾਫ ਆਪਣੀ ਮੁਹਿੰਮ ਚਲਾਈ ਹੈ ਉਹਦੇ ਤਹਿਤ ਸਾਨੂੰ ਕਾਫੀ ਟਾਈਮ ਤੋਂ ਇਨਪੁੱਟ ਆ ਰਹੇ ਸੀਗੇ ਕਿ ਇਸ ਇਲਾਕੇ ਦੇ ਵਿੱਚ ਕਾਸ ਤੌਰ ਤੇ ਚਬਾਲ ਏਰੀਆ ਦਾ ਇਲਾਕਾ ਹੋ ਗਿਆ ਅਮ੍ਰਿਤਪਾਲ ਨਾਮ ਦਾ ਗੈਂਗਸਟਰ ਜਿਹੜਾ ਕਿ ਹਾਲ ਦੇ ਸਮੇਂ ਦੇ ਵਿੱਚ ਕੈਨੇਡਾ ਦੇ ਵਿੱਚ ਹੈ ਉਹਨੇ ਕੋਈ ਟਾਰਗੇਟਡ ਕਿਲਿੰਗ ਕਰਨੀ ਹੈ ਤੇ ਆਪਣੇ ਜਿਹੜੇ ਵਿਰੋਧੀ ਹੈ ਉਹਨਾਂ ਨੂੰ ਨੁਕਸਾਨ ਕਰਨਾ ਹੈ ਤੇ ਉਸੇ ਇਨਪੁਟ ਨੂੰ ਆਪਾਂ ਡਵੈਲਪ ਕਰਦੇ ਹੋਏ ਇਹਨਾਂ ਦੇ ਮਗਰ ਲੱਗਿਆ ਹੋਈ ਸੀਗੇ ਤੇ ਸਾਨੂੰ ਇਸ ਤਫਤੀਸ਼ ਦੌਰਾਨ ਇਹ ਪਤਾ ਲੱਗਿਆ ਕਿ ਇਹਨਾਂ ਨੇ ਕੁਝ ਟਾਈਮ ਪਹਿਲਾਂ ਇੱਕ ਮਰਡਰ ਦਾ ਅਟੈਂਪਟ ਕਰਨਾ ਸੀਗਾ ਜਿਹੜਾ ਕਿ ਨਕਾਮ ਹੋ ਗਿਆ ਸੀ ਉਹ ਜਿਹੜੇ ਸ਼ੂਟਰ ਸੀਗੇ ਉਹ ਸ਼ੂਟਰ ਜੱਗੂ ਭਗਵਾਨਪੁਰੀਆ ਜਿਹੜਾ ਕਿ ਨਾਮ ਹੀ ਮਟਾਲੇ ਦਾ ਗੈਂਗਸਟਰ ਹੈ ਉਹਨੇ ਪ੍ਰੋਵਾਈਡ ਕਰਾਏ ਸੀਗੇ ਤੇ ਕੱਲ ਸਾਡੀ ਜਿਹੜੀ ਸੀਆਈਏ ਦੀ ਟੀਮ ਨੂੰ ਇੱਕ ਬੜੀ ਵੱਡੀ ਕਾਮਯਾਬੀ ਮਿਲੀ ਜਦੋਂ ਇਹਨਾਂ ਦੇ ਪਹਿਲਾ ਤਿੰਨ ਜਿਹੜੇ ਸ਼ੂਟਰ ਸੀਗੇ ਮੇਨ ਉਹਨਾਂ ਨੂੰ ਤੁਰੰਤਾਂ ਤੋਂ ਗ੍ਰਿਫਤਾਰ ਕੀਤਾ ਇਹਨਾਂ ਦੇ ਨਾਮ ਨੇ ਹਰਪਾਲ ਸਿੰਘ ਜਿਹੜਾ ਕਿ ਨੂਰਪੁਰ ਨੇੜੇ ਸ਼੍ਰੀ ਹਰਗੋਬਿੰਦਪੁਰ ਦਾ ਰਹਿਣ ਵਾਲਿਆ ਗੁਰਮੀਤ ਸਿੰਘ ਉਰਫ 라ਵਲ ਜਿਹੜਾ ਕਿ ਜੱਗੂ ਭਗਵਾਨਪੁਰੇ ਦੇ ਪਿੰਡ ਦਾ ਹੀ ਰਹਿਣ ਵਾਲਿਆ ਭਗਵਾਨਪੁਰੇ ਦਾ ਲਵਪ੍ਰੀਤ ਸਿੰਘ ਉਰਫ ਐਨ ਪੀ ਜਿਹੜਾ ਕਿ ਨਵਾਂ ਪਿੰਡ ਦਾ ਰਹਿਣ ਵਾਲਾ ਹੈ ਇਹਨਾਂ ਨੂੰ ਗ੍ਰਿਫਤਾਰ ਕਰਨ ਤੋਂ ਬਾਅਦ ਸਾਨੂੰ ਇਹ ਕਲੀਅਰ ਹੋ ਗਿਆ ਕਿ ਇਹ ਮੋਡੀਊਲ ਦੇ ਵਿੱਚ ਦੋ ਬੰਦੇ ਹੋਰ ਨੇ ਜਿਹੜੇ ਕਿ ਜਿਨ੍ਹਾਂ ਵਿੱਚੋਂ ਇੱਕ ਸ਼ੂਟਰ ਹੈ ਤੇ ਦੂਜਾ ਜਿਹੜਾ ਕਿ ਲੋਜਿਸਟਿਕਸ ਪ੍ਰੋਵਾਈਡ ਕਰਦਾ ਇਹਨਾਂ ਨੂੰ ਫੈਸਿਲਿਟੇਟ ਕਰਦਾ ਹੈ ਰੈਪਾਂਸ ਪ੍ਰੋਵਾਈਡ ਕਰਵਾਉਂਦਾ ਉਹਦਾ ਉਹਨਾਂ ਵਿੱਚ ਜਿਹੜੇ ਦੋ ਬੰਦੇ ਸੀ ਇਹਨਾਂ ਨਾਮ ਹੈ ਸੰਦੀਪ ਸਿੰਘ ਉਰਫ ਗੋਲੀ ਜਿਹੜਾ ਕਿ ਕੋਟ ਖਾਲਸਾ ਮੇਂ ਸਦਰ ਰਹਿਣ ਵਾਲਾ ਹੈ ਸ਼ਮਸ਼ੀਰ ਸਿੰਘ ਉਰਫ ਸ਼ੇਰਾ ਜਿਹੜਾ ਪਾਸ਼ੀਆਂ ਪਿੰਡ ਦਾ ਥਾਣੇ ਰੰਦਾਸ ਦਾ ਰਹਿਣ ਵਾਲਾ ਹੈ ਇਹ ਕੁੱਲ ਆਪਾ ਹੁਣ ਤੱਕ 5 ਦੋਸ਼ੀ ਜਿਹੜੇ ਨੇ ਗ੍ਰਿਫਤਾਰ ਕੀਤੇ ਆ ਤੇ ਇਹਨਾਂ ਕੋਲੋਂ 4 ਵੈਪਨ ਜਿਹਦੇ ਵਿੱਚੋਂ ਇੱਕ ਯੂਐਸਏ ਮੇਡ ਗਲੋਕ ਵੈਪਨ ਵੀ ਸ਼ਾਮਲ ਹੈ ਉਹ ਅਸੀਂ ਰਿਕਵਰ ਕਰਨ ਚ ਕਾਮਯਾਬ ਹੋਏ ਆ ਤੇ ਇਹਨਾਂ ਦੀ ਜਿਹੜੀ ਪੁਰਾਣੀ ਕ੍ਰਿਮਨਲ ਹਿਸਟਰੀ ਆ ਆਪਾ ਵੇਖੀਏ ਜਿਹੜਾ ਗੁਰਮੀਤ ਸਿੰਘ ਉਰਫ ਰਾਵਲ ਹੈ ਇਹਦੇ ਖਿਲਾਫ ਪਹਿਲਾਂ ਹੁਣ ਤੱਕ ਜਿਹੜੀ ਮੁੱਢਲੀ ਪੁੱਛਗਿਸ ਤੋਂ ਪਤਾ ਲੱਗਿਆ ਦੋ ਮੁਕਦਮੇ ਆਲਰੇਡੀ ਦਰਜ ਨੇ ਬਟਾਲੇ ਜ਼ਿਲ੍ਹੇ ਦੇ ਜਿਹੜਾ ਦੂਜਾ ਲਵਪ੍ਰੀਤ ਸਿੰਘ ਉਰਫ ਐਨਪੀ ਹੈ ਇਹ ਛਾਤਰ ਬਦਮਾਸ਼ ਹੈ ਇਹਦੇ ਤੇ ਹੁਣ ਤੱਕ ਸਾਨੂੰ ਜਿਹੜਾ ਪਤਾ ਲੱਗਿਆ ਪੰਜ ਪਰਚੇ ਹੁਣ ਤੱਕ ਦਰਜ ਹੋਣੇ ਪਾਈ ਗਈਆਂ ਇਹਨਾਂ ਇਹਨਾਂ ਦੀ ਗ੍ਰਿਫਤਾਰੀ ਤੋਂ ਇੱਕ ਜਿਹੜਾ ਇਹ ਮੋਡਿਊਲ ਹੈ ਇਹਨਾਂ ਨੇ ਇਸ ਗੈਂਗ ਨੇ ਪਹਿਲਾਂ ਤੁਹਾਨੂੰ ਪਤਾ ਹੋਣਾ ਸੋਨੂ ਸਰਪੰਚ ਦਾ ਮਰਡਰ ਵੀ ਕੀਤਾ ਸੀਗਾ ਸੇਮ ਗੈਂਗ ਨੇ ਲਾਲੂ ਗਮਨ ਵੀ ਮਰਡਰ ਕਰਵਾਇਆ ਸੀਗਾ ਤੇ ਇੱਕ ਬੜੀ ਭਾਰੀ ਇਹਨਾਂ ਦੀ ਜਿਹੜੀ ਕਮਰ ਦੀ ਕਈ ਹੱਡੀ ਟੁੱਟੀ ਹੈ ਇਹ ਸ਼ੂਟਰਾਂ ਨੇ ਜੇ ਨਹੀਂ ਫੜੇ ਜਾਂਦੇ ਕੋਈ ਹੋਰ ਵੀ ਇਹਨਾਂ ਨੇ ਪਲਾਨਿੰਗ ਕੀਤੀ ਹੋਈ ਸੀਗੀ ਇਹਨਾਂ ਨੂੰ ਨੁਕਸਾਨ ਕਰਨਾ ਸੀ ਤੇ ਮੈਂ ਇੱਕ ਨੂੰ ਬੜੀ ਤਰ੍ਹਾਂ ਤੰਤਪੁਲਿਸ ਦੀ ਸਾਡੀ ਸੀਆਈਏ ਟੀਮ ਦੀ ਇੱਕ ਕਾਮਯਾਬੀ ਮੰਨਦਾ ਹੈ ਕਿ ਇਹਨਾਂ ਨੂੰ ਫੜ ਕੇ ਇਹਨਾਂ ਕੋਲੋਂ ਰਿਕਵਰੀ ਕੀਤੀ। ਇਹਨਾਂ ਬੰਦੇ ਦੇ ਕੋਈ ਪੁਰਾਣੇ ਪਰਚੇ ਵੀ ਕ੍ਰਿਮੀਨਲ ਹਾਂਜੀ ਮੈਂ ਤੁਹਾਨੂੰ ਦੱਸਿਆ ਜਿਵੇਂ ਕਿ ਹੁਣ ਤੱਕ ਮੋਢਲੀ ਪੁਛਗੀ ਤੇ ਦੋ ਬੰਦੇ ਜਿਹੜੇ ਨੇ ਗੁਰਮੀਤ ਸਿੰਘ ਉਰਫਰਾਵਲ ਤੇ ਲਵਪ੍ਰੇ ਸਿੰਘ ਉਰਫ ਐਨਪੀ ਇਹਨਾਂ ਦੇ ਪਹਿਲਾਂ ਵੀ ਪਰਚੇ ਦਰਜ ਨੇ ਸਰ ਅੰਮ੍ਰਿਤਪਾਲ ਖੋਨੀ ਸਰ ਬਾਰੋਲੇ ਆਉਂਦੀ ਕੋਈ ਕਰ ਰਹੀ ਹੈ ਹਾਂਜੀ ਹੁਣ ਜੀ ਆਪਾਂ ਅੰਮ੍ਰਿਤਪਾਲ ਬਾਠ ਨੂੰ ਵੀ ਉੱਥੋਂ ਕੋਸ਼ਿਸ਼ ਕਰਾਂਗੇ ਐਕਸਟਰੈਡ ਕਰਾਉਣ ਦੀ ਜੱਗੂ ਭਗਵਨਪੁਰਿਆ ਨੂੰ ਪੁਲਿਸ ਨੇ ਮਾਡਲ ਹੈਗਾ ਕੁਝ ਨਾ ਆ ਇਹਨਾਂ ਨੂੰ ਹੁਣ ਪੇਸ਼ ਕਰੋਣਾ ਹੈ ਅਰੈਸਟ ਪਈ ਹੈ ਤੇ ਉਸ ਤੋਂ ਬਾਅਦ ਪੁਲਿਸ ਰਿਮਾਂਡ ਲਵਾਵਾਂਗੇ ਸਰ ਇਹਨਾਂ ਦਾ ਪਲਾਨ ਕੀ ਸੀ ਕੋਈ ਸਿਆਸੀ ਪਰਸਨ ਹੋ ਕਿਸੇ ਨੂੰ ਅੱਜ ਕਰਨਾ ਹੀ ਟਾਰਗੇਟ ਸੀ ਇਹਨਾਂ ਨੇ ਜਿਹੜੇ ਅੰਮ੍ਰਿਤਪਾਲ ਬਾੜ ਦੇ ਰਾਈਵਲਸ ਨੇ ਜਿਹੜੇ ਜਿੰਨਾਂ ਤੋਂ ਉਹ ਰਗਦਾ ਦੁਸ਼ਮਣੀ ਰਗਦਾ ਉਹਨਾਂ ਨੂੰ ਟਾਰਗੇਟ ਕਰਨ ਦਾ ਇਹਨਾਂ ਨੇ ਪਲਾਨ ਬਣਾਇਆ ਸੀ